ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਿਵਾਰ ਪਰੀਆਂ ਸ਼ਬਦ ਗਾਵਣ ਆਇਆ। ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਨਾ ਕਰੋ ਤੁਮ ਰਤ ਸੁਆਮੀ ਸੋ ਕਿਉ ਕਰੋ ਵਿਚਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ। ਤੇਰੀ ਨਾਮ ਮਨ ਵਸਾਵੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸਾਚਾ ਨਾਮ ਮਾਇਆ। ਧਰਤ ਬਾਜੇ ਧਰਤ ਬਾਜੇ ਸ਼ਬਦ ਵਾਜੇ ਰਾਜ ਕਰ ਤਾਰਿਆ। ਨਾਮ ਹਰ ਕੇ ਲਾਗੇ ਮਨੋਰਥ ਪੂਰੇ। ਦੁਖ ਰੋਗ ਸੰਤਾਪ ਉਤਰੇ ਸੁਣੇ ਸੱਚੀ ਬਾਣੀ। ਤੇ ਪੰਡਿਤ ਕਹਤੇ ਪਵਿੱਤਰ ਸਭ ਗੁਣ ਭਰਪੂਰੇ।
ਗੋਬਿੰਦ ਸਿੰਘ ਸਾਹਿਬ ਜੀ ਦਾ ਰਾਤ ਸਾਈਂ ਹੋਏ ਸਾਡੇ ਸਤਿਗੁਰ ਜੀ ਆਪ ਜੀਆਂ ਦੇ ਪਾਵਨ ਵਾਹੋ ਪ੍ਰਗਟਿਓ ਮਰਦੇ ਜੰਮੜਾ ਵਰਿਆਮ ਚੇਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਜੀ ਚੇਲਾ ਦੋਨਾਂ ਹੱਥਾਂ ਪਾਰ। ਆਪ ਜੀਆਂ ਨੇ ਸੁਭਾਗਾ ਸਮਾਂ ਨਗਰ ਬਾਸਰਕਾ ਭੈਣੀ ਦੀਆਂ ਸਰਬੱਤ ਸੰਗਤਾਂ ਨੂੰ ਬਖਸ਼ਿਸ਼ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਸਤਿਗੁਰੂ ਸੱਚੇ ਲਾਲੋ ਜੀ ਦਾ ਡੇਰਾ ਵਿਖੇ ਤੋਂ ਅੰਮ੍ਰਿਤ ਵੇਲੇ ਤੋਂ ਮਹਾਰਾਜ ਆਪ ਜੀਆਂ ਦੇ ਅੱਗੇ ਅਰਦਾਸਾਂ।
ਬੋਲੇ ਸੋ ਨਿਹਾਲ।
ਸਰਪੰਚ ਸਾਹਿਬ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਵੀ ਸਰੋਪੇ ਦੀ ਬਖਸ਼ਿਸ਼ ਦਿਓ ਜੀ। ਸਰਪੰਚ ਸਾਹਿਬ ਸੋ ਨਿਹਾਲ। ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦਾ ਕਥਨ ਹੈ, ਟੁੱਟੀ ਗੰਢ ਨਿਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਬਾਜਾਂ ਵਾਲੇ ਸਤਿਗੁਰੂ ਜੀ ਦਾ ਜਨਮ ਦਿਹਾੜਾ ਮਨਾਉਂਦੇ ਹੋਏ ਨਗਰ ਬਾਸਰਕੇ ਭੈਣੀ ਤੋਂ ਗੁਰਦੁਆਰਾ ਭਾਈ ਲਾਲੋ ਜੀ ਦੇ ਡੇਰੇ ਤੋਂ ਇੱਕ ਮਹਾਨ ਨਗਰ ਕੀਰਤਨ ਅੰਮ੍ਰਿਤ ਵੇਲੇ ਆਰੰਭ ਹੋ ਕੇ ਪੜਾਅ ਦਰ ਪੜਾਅ ਹੁੰਦਾ ਹੈ। ਇਸ ਵੇਲੇ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਵਿਖੇ ਗਵਾਨਪੁਰਾ ਕਲੋਨੀਆਂ ਵਿਖੇ ਪਹੁੰਚਿਆ ਹੈ। ਇੱਥੋਂ ਦੀਆਂ ਸੰਗਤਾਂ ਨੇ ਜਿਉਂ ਆਇਆਂ ਆਖਿਆ ਹੈ। ਸੋ ਅੱਜ ਦੇ ਪਾਵਨ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਦੇ ਵਿੱਚ ਅਤਿ ਕਥਨੀ ਨਹੀਂ ਹੋਵੇਗੀ। ਸਾਂਭ ਸੰਭਾਲ ਵਾਸਤੇ ਗੁਰਮੁਖ ਪਿਆਰੇ ਸਦਾ ਹੀ ਤਤਪਰ ਰਹਿੰਦੇ ਹਨ। ਗੁਰੂ ਪਾਤਸ਼ਾਹ ਜੀ ਇਹਨਾਂ ਦੀ ਸੇਵਾ ਪ੍ਰਵਾਨ ਕਰਨ, ਇਸੇ ਤਰ੍ਹਾਂ ਗੁਰੂ ਘਰ ਨਾਲ ਜੁੜੇ ਰਹਿਣ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜਗਜੀਤ ਸਿੰਘ ਜੀ ਜੱਗਾ। ਬੋਲੇ ਸੋ ਨਿਹਾਲ। ਸਾਡੇ ਨਗਰਾਚੀ ਸਾਹਿਬ ਬੋਲੇ ਸੋ ਨਿਹਾਲ। ਬਾਪੂ ਗਾਜਰ ਸਿੰਘ ਜੀ ਨਗਾਰੇ ਦੀ ਸੇਵਾ ਵਾਲੇ ਸੋ ਕਰਦੇ ਨੇ ਗੁਰਮੁਖ ਪਿਆਰੇ ਅੰਮ੍ਰਿਤ ਵੇਲੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਮੇਰਾ ਰੰਗ ਦੇ ਬਸੰਤੀ ਚੋਲਾ। ਗੁਰੂ ਪਾਤਸ਼ਾਹ ਜੀ ਸਾਰਿਆਂ ਦੀ ਸੇਵਾ ਤੇ ਕੀ ਨਾਮ ਸਾਧ ਸੰਗਤ ਜੀ, ਪਿਆਰੇ ਗੁਰੂ ਪਿਆਰੇ ਮੇਰੇ ਸਾਰੇ ਭਰਾ ਜੀ, ਬੜਾ ਇਤਿਹਾਸ ਹੈ ਮੁੰਡਾ, ਬੜਾ ਇਤਿਹਾਸ, ਹਰ ਇੱਕ ਤਰ੍ਹਾਂ ਦਾ ਇਤਿਹਾਸ ਇਹਨੂੰ ਬੱਚੇ ਨੂੰ ਆਉਂਦਾ, ਗੁਰੂ ਦੀ ਕਿਰਪਾ ਹੈ। ਸੋ ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇ। ਪਿਆਰ ਕਰੋ ਮਹਾਰਾਜ, ਅੱਗੇ ਹੋ ਕੇ ਸੇਵਾ ਕਰੋ। ਬੋਲੇ ਸੋ ਨਿਹਾਲ। ਪ੍ਰਬੰਧਕ ਮੁੱਖ ਸੇਵਾਦਾਰ ਭਾਈ ਤਰਸੇਮ ਸਿੰਘ ਜੀ ਤੇ ਭਾਈ ਸੁਖਵੰਤ ਸਿੰਘ ਜੀ ਰਿੰਕੂ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਸੋ ਇਹਨਾਂ ਨੂੰ ਵੀ ਸਰੋਪੇ ਦੀ ਬਖਸ਼ਿਸ਼ ਦਿਓ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮਿਲ ਗਿਆ ਹੈ, ਸਾਰੇ ਰਲ ਕੇ ਚਲੋ ਮੇਰੇ ਵੀਰ, ਮੇਰੇ ਭਰਾ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਹੋਣਗੇ। ਇਸੇ ਤਰ੍ਹਾਂ ਸੇਵਾ ਨਾਲ, ਨਾਮ ਬਾਣੀ ਨਾਲ ਜੁੜੇ ਰਹੋ। ਆਪ ਜੀ ਦਾ, ਸਾਰੀਆਂ ਭੈਣਾਂ ਦਾ ਕੋਟਨ ਕੋਟ ਧੰਨਵਾਦ, ਦਿਲ ਦੀ ਗਹਿਰਾਈ ਤੋਂ ਧੰਨਵਾਦ। ਸੋ ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਹਾਡੀ ਸੇਵਾ ਪ੍ਰਵਾਨ ਕਰਨ। ਬੜਾ ਸੋਹਣਾ ਤੇ ਸੁਚੱਜੇ ਢੰਗ ਦੇ ਨਾਲ ਪ੍ਰਬੰਧ ਕਰਕੇ ਸਾਰਾ ਸਮਾਗਮ ਆਪਾਂ ਸਤਿਗੁਰੂ ਦੀ ਕਿਰਪਾ ਨਾਲ ਸੰਪੂਰਨ ਹੋਇਆ ਹੈ ਤੇ ਇਸ ਸਮਾਗਮ ਦੀ ਸਾਰਿਆਂ ਨੂੰ ਦਾਸ ਵੱਲੋਂ ਲੱਖ ਲੱਖ ਵਧਾਈ, ਲੱਖ ਲੱਖ ਵਧਾਈ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.